ਆਪਣੇ ਇਲਾਕੇ ਵਿੱਚ ਜਿਹੜਾ ਕ੍ਰਾਈਮ ਦਾ ਗ੍ਰਾਫ ਹੈ, ਦਿਨੋਂ ਦਿਨ ਵਧ ਰਿਹਾ ਹੈ। ਦਿਨੋਂ ਦਿਨ ਜਿਹੜੀ ਇੱਥੇ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ, ਭਾਵੇਂ ਪੁਲਿਸ ਦੀ ਜਿਹੜੀ ਮੁਸਤੈਦੀ ਹੈ ਉਹ ਵੱਧ ਚੁੱਕੀ ਹੈ, ਪਰ ਫਿਰ ਵੀ ਪੁਲਿਸ ਦੀ ਜਿਹੜੀ ਨਾਕਾਮੀ ਕਿਤੇ ਨਾ ਕਿਤੇ ਜਿਹੜੀ ਨਜ਼ਰ ਆ ਰਹੀ ਹੈ ਤੇ ਦਿਨੋਂ ਦਿਨ ਜਿਹੜੀ ਵਾਰਦਾਤਾਂ ਨੇ ਉਹ ਹੁੰਦੀਆਂ ਨਜ਼ਰ ਆ ਰਹੀਆਂ ਨੇ। ਅੱਜ ਵੀ ਮੈਂ ਤੁਹਾਨੂੰ ਜਿਹੜੀ ਵਾਰਦਾਤ ਦੇ ਨਾਲ ਮੈਂ ਰੂਬਰੂ ਕਰਾਉਣ ਜਾ ਰਿਹਾ, ਉਹ ਹੋਈ ਹੈ ਜੀ ਪਿੰਡ ਈਸਰਪੁਰ ਕੋਠੇ ਵਿਖੇ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਈਸਰਪੁਰ ਕੋਠੇ ਵਿਖੇ। ਇੱਥੇ ਇੱਕ ਨੌਜਵਾਨ ਦੇ ਨਾਲ ਜਿਹੜੀ ਇੱਕ ਵਾਰਦਾਤ ਹੁੰਦੀ ਹੈ ਤੇ ਉਸ ਦੇ ਨਾਲ ਜਿਹੜੀ ਉਹ ਇੱਕ ਲੁੱਟ ਦੀ ਘਟਨਾ ਹੁੰਦੀ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਵਾਰਦਾਤ ਦੀ ਪੂਰੀ ਕਹਾਣੀ, ਉਸ ਨੌਜਵਾਨ ਦੀ ਜ਼ਬਾਨੀ ਕਿ ਕਿੱਦਾਂ ਹੋਈ ਹੈ ਲੁੱਟ ਦੀ ਵਾਰਦਾਤ। ਆਓ ਜਾਣਦੇ ਹਾਂ। ਗੱਲ ਕਰ ਰਹੇ ਕਿ ਦੱਬ ਕੇ ਸ਼ੇਅਰ ਕਰ ਦਿਓ ਕਿ ਜਨਤਾ ਜਿਹੜੀ ਉਹ ਅਵੇਅਰ ਹੋ ਜਾਵੇ ਤੇ ਅਜਿਹੀ ਘਟਨਾ ਤੋਂ ਜਿਹੜੀ ਉਹ ਵੀ ਅਜਾਣੂ ਹੋ ਜਾਵੇ ਤੇ ਅਜਿਹੀ ਘਟਨਾ ਦਾ ਸ਼ਿਕਾਰ ਨਾ ਹੋਵੇ। ਲੋ ਜੀ, ਹੁਣ ਸਾਡੇ ਨਾਲ ਮੌਜੂਦ ਹੈ ਵੀਰ ਮੌਜੂਦ ਨੇ ਜਿਨ੍ਹਾਂ ਦੇ ਨਾਲ ਉਹ ਵਾਰਦਾਤ ਹੁੰਦੀ ਹੈ, ਆਓ ਜਾਣਦੇ ਹਾਂ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤੁਹਾਡਾ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਰਛਪਾਲ ਸਿੰਘ ਹੈ ਜੀ।
ਹਾਂਜੀ ਰਛਪਾਲ ਜੀ, ਜਿਹੜੀ ਅੱਜ ਦੀ ਜਿਹੜੀ ਵਾਰਦਾਤ ਹੋਈ ਹੈ ਕਿਸ ਤਰ੍ਹਾਂ ਹੋਈ ਹੈ?
ਮੈਂ ਗੁਰਦਾਸਪੁਰ ਤੋਂ ਜ਼ਰੂਰੀ ਕੰਮ ਲਈ ਗਿਆ ਹੋਇਆ ਸੀ ਤੇ ਵਾਪਸ ਆ ਰਿਹਾ ਸੀ ਤੇ ਵਾਸ਼ਰੂਮ ਦੇ ਕਰਕੇ ਮੈਂ ਗਾਜੀਕੋਟ ਤੋਂ ਆ ਕੇ ਪੁਲ ਸਿਰਕਿਆਂ ਨੂੰ ਨਿਕਲ ਆਇਆ ਨਹਿਰ ਦੇ ਪਟਰੀ ਪਟਰੀ।
ਹਾਂਜੀ, ਯਾਨੀ ਕਿ ਤੁਸੀਂ ਨਹਿਰ ਦੀ ਪੱਟੀ ਤੋਂ ਆ ਰਹੇ ਸੀਗੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਇੱਕ ਕਿਲੋਮੀਟਰ ਮੈਂ ਗਾਜੀਕੋਟ ਤੋਂ ਪਟਰੀ 'ਤੇ ਜਾ ਰਿਹਾ ਸੀ ਤੇ ਰੋਕਿਆ ਮੋਬਾਈਲ ਮੋਟਰਸਾਈਕਲ, ਵਾਸ਼ਰੂਮ ਕੀਤਾ ਤੇ ਇੰਨੇ ਤੈਨੂੰ ਚਾਰ ਮੁੰਡੇ ਆਏ ਆ, ਮੂੰਹ ਬੰਨੇ ਹੋਏ ਆ ਮੋਟਰਸਾਈਕਲ ਦੇ ਉੱਤੇ ਮੂੰਹ ਬੰਨੇ। ਇੱਕ ਉਤਰਿਆ, ਉਹਨੇ ਮੇਰੇ ਮੋਢੇ 'ਤੇ ਦਾਤਰ ਰੱਖਿਆ, ਉਹ ਕਹਿੰਦਾ ਮੋਬਾਈਲ ਕੱਢ ਦੇ। ਮੈਂ ਮੋਬਾਈਲ ਕੱਢ ਦਿੱਤਾ। ਪੈਸੇ ਕਹਿੰਦਾ ਦੇ ਦੇ, ਮੈਂ ਕਿਹਾ ਪੈਸੇ ਹੈ ਨਹੀਂ। ਉਹ ਲੈ ਕੇ ਤੇ ਮੇਰਾ ਮੋਬਾਈਲ ਭੱਜ ਗਏ। ਮੈਂ ਉਹਨਾਂ ਦੇ ਪਿੱਛੇ ਜਾਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਪਿੱਛੇ ਨਹੀਂ ਆਈ।
ਹੂੰ ਹੂੰ
ਥੋੜ੍ਹਾ ਮੈਂ ਪਿੱਛੇ ਗਿਆ ਪਰ ਉਹਨਾਂ ਨੇ ਮੋਟਰਸਾਈਕਲ ਰੋਕ ਲਿਆ। ਦੁਬਾਰਾ ਉਤਰਨ ਦੀ ਕੋਸ਼ਿਸ਼ ਕੀਤੀ ਪਰ ਮੈਂ ਰੁਕ ਗਿਆ। ਉਹ ਫਿਰ ਨਿਕਲ ਗਏ ਬੜੀ ਸਪੀਡ ਨਾਲ। ਫਿਰ ਥੋੜ੍ਹਾ ਫਾਸਲਾ ਪੈਣ ਕਰਕੇ ਮੈਂ ਫਿਰ ਉਹਨਾਂ ਦੇ ਪਿੱਛੇ ਗਿਆ ਕਿ ਗਾਜੀਕੋਟ ਜਾ ਕੇ ਮੈਂ ਪੁਲ 'ਤੇ ਪੁੱਛਣਾ ਉਹ ਬੰਦੇ ਕਿੱਧਰ ਗਏ ਆ। ਉਹ ਗਾਜੀਕੋਟ 'ਤੇ ਜਾ ਕੇ ਪੁੱਛਿਆ, ਉਹ ਕਹਿੰਦੇ ਬੰਦੇ ਸ਼ਹਿਰ ਨੂੰ ਨਿਕਲ ਗਏ ਆ ਤੇ ਉਹ ਕਾਬੂ ਨਹੀਂ ਆਏ ਉਹ ਸਾਡੇ।
ਤੇ ਜੇ ਗੱਲ ਕੀਤੀ ਜੇ ਮੁੰਡੇ ਸੀਗੇ, ਚਾਰ ਮੁੰਡੇ ਸੀਗੇ ਤੇ ਇੱਕ ਬਾਈਕ ਸੀਗੀ ਉਹਨਾਂ ਕੋਲ।
ਇੱਕੋ ਬਾਈਕ ਸੀ, ਸਪਲੈਂਡਰ ਬਾਈਕ ਸੀਗੀ।
ਠੀਕ ਹੈ ਜੀ। ਤੇ ਤੇ ਸਪਲੈਂਡਰ ਦਾ ਕੋਈ ਨੰਬਰ ਵਗੈਰਾ ਕੋਈ ਤੁਹਾਨੂੰ,
ਨੰਬਰ ਤੇ ਉਹਨਾਂ ਨੇ ਚੇਪੀ ਲਾਈ ਹੋਈ, ਨੰਬਰ ਤੇ ਮੈਂ ਨੋਟ ਕਰਨ ਦੀ ਕੋਸ਼ਿਸ਼ ਕੀਤੀ ਪਰ ਨੰਬਰ ਤੇ ਚੇਪੀ ਲਾਈ ਹੋਈ, ਨੰਬਰ ਬੰਦ ਸੀਗਾ, ਬਿਲਕੁਲ ਢੱਕਿਆ ਹੋਇਆ ਸੀ ਉਹਨਾਂ ਨੇ।
ਜਾਣੀ ਕਿ ਉਹਦੇ ਉੱਪਰ ਕੋਈ ਪੇਟ ਟੇਪ ਵਗੈਰਾ ਲਗਾਈ ਸੀ?
ਟੇਪ ਲਾਈ ਟੇਪ ਲਾਈ ਹੋਈ ਸੀ ਟੇਪ।
ਟੇਪ ਲਗਾਈ ਹੋਈ ਸੀ ਵੀ ਕੋਈ ਟ੍ਰੇਸ ਨਾ ਕਰ ਸਕੇ ਨੰਬਰ ਨੂੰ।
ਹਾਂ, ਇਸੇ ਕਰਕੇ।
ਠੀਕ ਹੈ ਜੀ। ਤੇ ਜੇ ਗੱਲ ਕੀਤੀ ਹੈ ਵੀ ਮੁੰਡਿਆਂ ਦੇ ਕੱਦ ਕਾਠ ਤੋਂ ਪਹਿਚਾਣ ਤੇ ਆਉਣ ਦੀ ਕੋਈ ਹੈ ਜੀ ਸੰਭਾਵਨਾ ਹੈ ਕੋਈ?
ਨਹੀਂ, ਕੱਦ ਤੇ ਉਹਨਾਂ ਦਾ ਪੰਜ ਫੁੱਟ ਸੱਤ ਇੰਚ ਦਾ ਲੱਗ ਸਕੇ ਹੋਣਾ, ਪਰ ਪਹਿਚਾਣ ਤੇ ਕੋਈ ਨਹੀਂ, ਪਹਿਚਾਣ ਕੋਈ ਨਹੀਂ ਸਕਦਾ ਜੀ ਉਹਨਾਂ ਨੂੰ, ਕਿਉਂਕਿ ਗਾਜੀਕੋਟ ਪੁਲ ਤੇ ਮੈਂ ਪੁੱਛਿਆ, ਉਹ ਬੰਦੇ ਹੈ ਜਾਣ ਪਛਾਣ ਦੇ, ਕਹਿੰਦੇ ਨਹੀਂ ਜਾਂ ਪਛਾਣ ਤੇ ਕਿਸੇ ਦੇ ਨਹੀਂ ਹੈਗੇ।
ਹੂੰ ਹੂੰ। ਜਾਣੀ ਕਿ ਤੁਹਾਨੂੰ ਇੱਦਾਂ ਲੱਗਾ ਵੀ ਆਪਣੇ ਏਰੀਏ ਦੇ ਜਾਂ ਆਪਣੇ ਕਿਤੇ ਏਰੀਏ ਤੋਂ ਬਾਹਰ ਦੇ?
ਹੂੰ ਨਾ ਨਾ ਨਹੀਂ ਸੀ, ਬਾਹਰ ਦੇ ਬੰਦੇ ਉਹ।
ਜਾਣੀ ਆਪਣੇ ਏਰੀਏ ਤੋਂ ਬਾਹਰ ਦੇ ਬੰਦੇ ਸੀਗੇ।
ਠੀਕ ਹੈ ਜੀ। ਤੇ ਤੁਸੀਂ ਫਿਰ ਕੋਈ ਆਹ ਕਾਰਵਾਈ ਕਰਦੇ ਹੋਏ ਕੋਈ ਪੁਲਿਸ ਦੇ ਨਾਲ ਕੰਟੈਕਟ ਕੀਤਾ ਕੋਈ?
ਹਾਂ, ਮੈਂ ਆਪਣੇ ਚਾਚਾ ਜੀ ਨੂੰ ਫੋਨ ਕੀਤਾ ਵੀ ਸੌ ਨੰਬਰ ਤੇ ਕੰਪਲੇਂਟ ਕਰੋ।
ਹੂੰ ਹੂੰ
ਉਹਨਾਂ ਨੇ ਕੀਤੀ, ਪੁਲਿਸ ਪਾਰਟੀ ਆਈ ਆ, ਮੌ- ਮੌਕੇ ਤੇ ਵੇਖਿਆ, ਆਣ ਕੇ ਜਾਇਜ਼ਾ ਲਿਆ, ਬਿਆਨ ਬੂਨ ਦਰਜ ਕਰ ਲਿਆ।
ਹੂੰ ਹੂੰ।
ਦੇਖੋ ਅਗਲੀ ਕਾਰਵਾਈ ਕੀ ਕਰਦੇ ਨੇ।
ਠੀਕ ਹੈ ਜੀ। ਇਹ ਹੁਣ ਤੇ ਪੁਲਿਸ ਦਾ ਕੀ ਕਹਿਣਾ ਤੁਹਾਨੂੰ ਤੁਹਾਨੂੰ ਕੋਈ ਕਿਹਾ ਹੋਏਗਾ ਪੁਲਿਸ ਨੇ ਕੋਈ?
ਉਹ ਕਹਿੰਦੇ ਆ ਵੀ ਤੁਹਾਡਾ ਨੰਬਰ ਸਰਵੇਲਾਂਸ ਤੇ ਲਾ ਦਿੰਦੇ ਆ, ਜਦੋਂ ਵੀ ਤੁਹਾਡਾ ਫੋਨ ਆਨ ਹੁੰਦਾ ਪਤਾ ਲੱਗ ਜਾਏਗਾ, ਉਹ ਤੁਹਾਨੂੰ ਦੱਸ ਦਿੱਤਾ ਜਾਏਗਾ, ਅਗਲੀ ਕਾਰਵਾਈ ਕੀਤੀ ਜਾਏਗੀ।
ਹੂੰ ਹੂੰ। ਠੀਕ ਹੈ ਜੀ। ਯਾਨੀ ਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਆਪਣੀ ਕਾਰਵਾਈ ਜਿਹੜੀ ਉਹ ਕਹਿੰਦੇ ਵੀ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ ਤੇ ਬੰਦੇ ਜਿਹੜੇ ਉਹ ਫੜ ਕੇ ਤੇ ਜੋ ਜੋ ਉਹਨਾਂ ਦੀ ਨੁਕਸਾਨ ਹੋਇਆ ਹੈ ਤੇ ਉਹ ਪੂਰਾ ਕੀਤਾ ਜਾਵੇਗਾ। ਬਾਕੀ ਚਲੋ ਬਹੁਤ ਜਿਹੜੀ ਇੱਕ ਗੱਲ ਕਰੀਏ ਵੀ ਰੱਬ ਨੇ ਜਿੱਦਾਂ ਕਹਿੰਦੇ ਵੀ ਹੱਥ ਦੇ ਕੇ ਰੱਖ ਲਿਆ ਵੀ ਕੋਈ ਵੀਰ ਨੂੰ ਕੋਈ ਸੱਟ ਨਹੀਂ ਲਗਾਈ। ਵੀਰ ਵੱਲੋਂ ਦੱਸਿਆ ਗਿਆ ਵੀ ਉਹ ਅਹ, ਚਾਰ ਨੌਜਵਾਨ ਸੀਗੇ, ਸਪਲੈਂਡਰ ਮੋਟਰਸਾਈਕਲ ਉੱਪਰ ਆਉਂਦੇ ਨੇ ਚਾਰੇ ਮੋਟਰ- ਅਹ ਨੌਜਵਾਨ, ਤੇ ਉਹਨਾਂ ਨੇ ਆਪਣੇ ਮੂੰਹ ਜਿਹੜੇ ਕੱਪੜੇ ਦੇ ਨਾਲ ਕਵਰ ਕੀਤੇ ਸੀਗੇ ਤੇ ਉਹਨਾਂ ਕੋਲੋਂ ਜਿਹੜੇ ਹਥਿਆਰ ਵੀ ਸੀਗੇ। ਹਥਿਆਰ ਜਿੱਦਾਂ ਕਹਿੰਦੇ ਵੀ ਦਾਤਾ ਵਗੈਰਾ ਹੋਏਗਾ ਜਾਂ ਆਪਣਾ ਵੱਡਾ ਜਿੱਦਾਂ ਡਾਟ ਟਾਈਪ ਹੁੰਦਾ ਕੋਈ ਅਜੇ ਦਾਤਾ ਟਾਈਪ ਹਥਿਆਰ ਸੀਗੇ। ਤੇ ਆਂਦੇ ਵੀਰ ਦੇ ਤੇ ਅਹ, ਗਰਦਨ ਤੇ ਰੱਖਿਆ ਸੀਗਾ ਤੁਹਾਡੇ?
ਹਾਂਜੀ ਹਾਂਜੀ।
ਵੀਰ ਦੇ ਗਰਦਨ ਦੇ ਉੱਤੇ ਰੱਖਿਆ ਸੀਗਾ ਤੇ ਉਹਨੂੰ ਕਿਹਾ ਸੀਗਾ ਵੀ ਹਾਂ ਵੀ ਜੋ ਵੀ ਤੇਰੇ ਕੋਲ ਹੈਗਾ ਕੱਢ ਦੇ। ਤੇ ਵੀਰ ਨੇ ਡਰਦੇ ਨੇ ਹੀ ਆਪਣਾ ਜਿਹੜਾ ਉਹ ਫੋਨ ਸੀਗਾ ਉਹਨਾਂ ਕੋਲ, ਉਹਨਾਂ ਦੇ ਹਵਾਲੇ ਕਰ ਦਿੱਤਾ ਤੇ ਉਹ ਲੈ ਕੇ ਮੁੰਡੇ ਰਫੂ ਚੱਕਰ ਹੋ ਜਾਂਦੇ ਨੇ। ਯਾਨੀ ਕਿ ਆਪਣੇ ਲਾਗੇ ਪੈਂਦੀ ਹੈ ਨਹਿਰ ਪੈਂਦੀ ਆ ਜੀ, ਆਹ ਸਿਰਕੀਆਂ ਵਾਲੀ ਨਹਿਰ ਕਿਹਾ ਜਾਂਦਾ ਹੈ। ਆ ਸਿਰਕੀਆਂ ਸਾਈਡ ਤੋਂ ਮੁੰਡੇ ਆਏ ਸੀਗੇ ਤੇ ਵੀਰ ਨੂੰ ਉੱਥੇ ਅਹ ਜਿਹੜੀ ਲੁੱਟਪਾਟ ਜਿਹੜੀ ਕੀਤੀ ਹੈ ਉਹਨਾਂ ਲੁੱਟ ਕੀਤੀ ਹੈ, ਲੁੱਟ ਖੋਹ ਕੀਤੀ ਹੈ ਉਹ ਕਰਕੇ ਤੇ ਸਿਰਕੀਆਂ ਤੋਂ ਫਿਰ ਉਹ ਗੁਰਦਾਸਪੁਰ ਵੱਲ ਨੂੰ ਯਾਨੀ ਕਿ ਗਾਜੀਕੋਟ ਵੱਲ ਨੂੰ ਜਾਂਦੇ ਨੇ ਤੇ ਗਾਜੀਕੋਟ ਤੋਂ ਅੱਗੇ ਆ ਵੀਰ ਵੱਲ ਜਾ ਕੇ ਪੁੱਛਿਆ ਜਾਂਦਾ ਹੈ ਕਿ ਕਿੱਧਰ ਨੂੰ ਜਾਂਦੇ ਨੇ ਬੰਦੇ, ਤੇ ਰਾਹਗੀਰਾਂ ਨੇ ਦੱਸਿਆ ਵੀ ਇਹ ਮੁੰਡੇ ਆਏ ਸੀਗੇ ਤੇ ਉਹ ਚਲੇ ਗਏ ਸੀਗੇ ਜੀ ਗੁਰਦਾਸਪੁਰ ਸਾਈਡ ਨੂੰ ਚਲੇ ਗਏ ਸੀਗੇ। ਉਸ ਤੋਂ ਬਾਅਦ ਅੱਗੇ ਪਤਾ ਨਹੀਂ ਮੁੰਡੇ ਕਿੱਧਰ ਨੂੰ ਗਏ, ਕਿੱਧਰ ਨੂੰ ਨਹੀਂ ਗਏ। ਫਿਰ ਵੀ ਚਲੋ ਜਿਹੜੀ ਵੀ ਪੁਲਿਸ ਕਾਫੀ ਮੁਸਤੈਦ ਹੈ, ਪਰ ਫਿਰ ਵੀ ਪੁਲਿਸ ਦੀ ਜਿਹੜੀ ਨਾਕਾਮੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਮਿਲ ਰਹੀ ਹੈ ਜੀ। ਯਾਨੀ ਵੀ ਅਜਿਹੀਆਂ ਵਾਰਦਾਤਾਂ ਜਿਹੜੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਦਿਨੋਂ ਦਿਨ ਕੋਈ ਨਾ ਕੋਈ ਘਟਨਾ ਹੁੰਦੀ ਹੈ, ਕਦੇ ਕਿਸੇ ਦੀ ਬਾਈਕ ਚੋਰੀ ਹੋ ਜਾਂਦੀ ਹੈ, ਕਦੇ ਕਿਸੇ ਦਾ ਫੋਨ ਚੋਰੀ ਹੋ ਜਾਂਦਾ ਹੈ, ਕਿਸ ਕਦੇ ਕਿਸੇ ਦੇ ਨਾਲ ਜਿਹੜੀ ਹੈ ਚੇਨ ਸਨੈਚਿੰਗ ਕੀਤੀ ਜਾਂਦੀ ਹੈ। ਯਾਨੀ ਕਿ ਜਿਹੜਾ ਗ੍ਰਾਫ ਹੈ ਦਿਨੋਂ ਦਿਨ ਵੱਧ ਰਿਹਾ ਹੈ, ਘਟ ਨਹੀਂ ਰਿਹਾ। ਫਿਰ ਵੀ ਚਲੋ ਦੇਖਦੇ ਹਾਂ ਵੀ ਆਉਣ ਵਾਲੇ ਦਿਨਾਂ ਵਿੱਚ ਪੁਲਿਸ ਪ੍ਰਸ਼ਾਸਨ ਕੋਈ ਕਰ ਪਾਉਂਦੀ ਹੈ ਜਾਂ ਨਹੀਂ ਕਰ ਪਾਉਂਦੀ। ਦੇਖਦੇ ਰਹੋ A B P Punjabi news, ਜਾਣੋ ਪਲ ਪਲ ਦੀ ਖਬਰ।
ਮੈਂ ਪਿੰਡ ਈਸ਼ਰਪੁਰ ਕੋਠਿਆਂ ਦੀ ਸਰਪੰਚ ਆ। ਮੇਰੇ ਪਿੰਡ ਦੀ ਘਟਨਾ ਹੈ। ਬੱਚਾ ਕੰਮ ਤੋਂ ਵਾਪਸ ਆ ਰਿਹਾ ਸੀ, ਸੌ ਵਾਲੀ ਨਹਿਰ ਲੱਗੇ ਬੱਚੇ ਦਾ ਫੋਨ ਖੋਤਾ ਗਿਆ। ਬੱਚੇ ਦਾ ਨਾਂ ਰਛਪਾਲ ਸਿੰਘ ਹੈ, ਪਿਓ ਦਾ ਨਾਂ ਨੱਥੂ ਰਾਮ ਹੈ। ਮੈਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਵੀ ਇਸ ਬੱਚੇ ਨੂੰ ਟਰੇਸ ਕਰਕੇ ਫੋਨ ਇਹਦਾ ਵਾਪਸ ਦਵਾਇਆ ਜਾਏ ਅਤੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਆਪਣਾ ਸਕੰਜਾ ਕੱਸ ਕੇ ਰੱਖੇ, ਇਹੋ ਜਿਹੀਆਂ ਘਟਨਾ ਜਿਹੜੀਆਂ ਪਿੰਡਾਂ ਦੇ ਲਾਗੇ ਚਾਗੇ ਨਾ ਹੋਣ। ਮੇਰੀ ਬੇਨਤੀ ਹੈ ਪੁਲਿਸ ਵਾਲਿਆਂ ਨੂੰ ਕਿ ਫੋਨ ਟਰੇਸ ਕਰਕੇ ਬੱਚੇ ਨੂੰ ਵਾਪਸ ਦਵਾਇਆ ਜਾਵੇ। ਮਿਹਰਬਾਨੀ।
Subscribe now and press the bell icon. Never miss an update.